ਦਰਸ਼ਕੋ, ਤੁਸੀਂ ਦੇਖ ਰਹੇ ਹੋ New Punjab TV ਤੇ ਸਾਡੇ ਨਾਲ ਨੇ ਕ੍ਰਾਂਤੀਕਾਰੀ ਕਿਸਾਨ ਆਗੂ ਅਵਤਾਰ ਸਿੰਘ ਮਹਿਮਾ, ਜਿਹੜੇ ਕ੍ਰਾਂਤੀਕਾਰੀ ਸੂਬਾ ਪ੍ਰੈਸ ਸਕੱਤਰ ਨੇ। ਮਹਿਮਾ ਸਾਹਿਬ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਤੇ ਵੀ ਜਿਵੇਂ ਸਰਕਾਰ ਨੇ ਹੁਣ ਪਹਿਲਾਂ, ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਤੇ ਵੋਟਾਂ ਤੋਂ ਪਹਿਲਾਂ ਚੌਦਾਂ ਫਰਵਰੀ ਦਾ ਟਾਈਮ ਦਿੱਤਾ ਸੀ, ਕੀ ਜਿਹੜੀ ਕੇਂਦਰ ਸਰਕਾਰ ਸੀ ਉਹ ਵੋਟਾਂ ਤੋਂ ਪਹਿਲਾਂ ਟਾਈਮ ਨਹੀਂ ਸੀ ਦੇ ਸਕਦੀ ਕਿਸਾਨਾਂ ਨਾਲ ਗੱਲਬਾਤ ਚਲਾਉਣ ਲਈ? ਹੁਣ ਜਦੋਂ ਮੀਟਿੰਗ ਕੀਤੀ ਗਈ ਚੰਡੀਗੜ੍ਹ, ਉੱਥੇ ਜਿਹੜੇ ਡੱਲੇਵਾਲ ਸਾਹਿਬ ਸੀ ਉਹਨਾਂ ਨੂੰ ਐਂਬੂਲੈਂਸ ਤੇ ਲੈ ਕੇ ਜਾਇਆ ਗਿਆ, ਸਟ੍ਰੈਚਰ ਤੇ ਪਾ ਕੇ ਉਹਨਾਂ ਨੇ ਗੱਲਾਂ ਕੀਤੀਆਂ, ਜਾਂ ਹੁਣ ਜਿਹੜਾ ਹੁਣ ਐਸਕੇਐਮ ਦੇ ਵੱਲੋਂ ਫੈਸਲਾ ਆਇਆ ਵੀ ਹੁਣ ਪੱਕਾ ਮੋਰਚਾ ਅਸੀਂ ਪੰਜ ਮਾਰਚ ਨੂੰ ਲਗਾਉਣ ਜਾ ਰਹੇ ਹਾਂ, ਇਹ ਤੇ ਤੁਹਾਡਾ ਕੀ ਵਿਚਾਰ ਆ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੀ ਗੱਲ ਤਾਂ ਇਹ ਜਿਹੜਾ ਕੇਂਦਰ ਸਰਕਾਰ ਨੇ ਲੰਮਾ ਟਾਈਮ ਦਿੱਤਾ ਔਰ ਕੱਲ ਮੀਟਿੰਗ ਵੀ ਚੌਦਾਂ ਫਰਵਰੀ ਨੂੰ ਕੀਤੀ, ਉਹ ਤੇ ਡੱਲੇਵਾਲ ਸਾਹਿਬ ਬੜੀ ਮੁਸ਼ਕਲ ਨਾਲ ਪਹੁੰਚੇ।
ਹੂੰ ਹੂੰ
ਮੈਂ ਸਮਝਦਾ ਕਿ ਸਰਕਾਰਾਂ ਵੱਲੋਂ ਇਹ ਇੱਕ ਚਾਲ ਹੈ, ਗੱਲ ਨੂੰ ਲੰਮਾ ਖਿੱਚਣਾ ਜਾਂ ਉਲਝਾਈ ਰੱਖਣਾ, ਜਾਂ ਸਰਕਾਰ ਕਹਿੰਦੀ ਵੀ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀਆਂ ਮੰਗਾਂ ਤੇ ਗੱਲ ਚਰਚਾ ਕਰਾਂਗੇ।
ਹੂੰ ਹੂੰ
ਮੰਗਾਂ ਤੇ ਚਰਚਾ ਉਦੋਂ ਹੁੰਦੀ ਜਦੋਂ ਮੰਗਾਂ ਦਾ ਪਤਾ ਨਾ ਹੋਵੇ।
ਹੂੰ
ਹੁਣ ਤਾਂ ਮੰਗਾਂ ਸਪਸ਼ਟ ਨੇ।
ਹੂੰ
ਇਹ ਉਹੀ ਮੰਗ ਆ ਜਿਹੜੀ ਤੁਸੀਂ ਨੌਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਸਾਡੇ ਨਾਲ ਲਿਖਤੀ ਵਾਅਦਾ ਕੀਤਾ ਸੀ ਕਿ ਅਸੀਂ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਵਾਂਗੇ ਸਾਰੀਆਂ ਫਸਲਾਂ ਤੇ।
ਹੂੰ
ਦੂਜੀ ਕਿਸਾਨ ਕਰਜ਼ੇ ਦੀ ਮੰਗ ਹੈ, ਇਹ ਕਿੰਨਾ ਕਰਜ਼ਾ ਆ, ਕਿਵੇਂ ਚੜਿਆ, ਸਾਰਾ ਸਰਕਾਰ ਨੂੰ ਪਤਾ, ਡਾਟਾ ਸਾਰਾ ਸਰਕਾਰ ਕੋਲੇ।
ਹੂੰ ਹੂੰ
ਸੋ ਦੋ ਜਿਹੜੀਆਂ ਮੁੱਖ ਮੰਗਾਂ ਨੇ ਵੀ ਸਾਰੀਆਂ ਫਸਲਾਂ ਤੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੇ ਅਨੁਸਾਰ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ, ਪਲੱਸ ਸਾਡੇ ਦੇਸ਼ ਦੇ ਕਿਸਾਨਾਂ ਸਿਰ ਚੜੇ ਕਰਜ਼ੇ ਤੇ ਲਕੀਰ ਮਾਰੀ ਜਾਵੇ, ਕਿਉਂਕਿ ਤੁਸੀਂ ਕਾਰਪੋਰੇਟਾਂ ਦਾ ਕਰਜ਼ਾ ਜਿਹੜਾ ਮਾਫ ਕਰ ਰਹੇ ਹੋ ਤਾਂ ਕਿਸਾਨਾਂ ਦਾ ਕਿਉਂ ਨਹੀਂ?
ਹੂੰ ਹੂੰ
ਔਰ ਇਹ ਕਰਜ਼ਾ ਚੜਿਆ ਵੀ ਤੁਹਾਡੀਆਂ ਗਲਤ ਨੀਤੀਆਂ ਕਰਕੇ। ਉਸ ਤੋਂ ਇਲਾਵਾ ਹੋਰ ਮੰਗਾਂ ਨੇ।
ਹੂੰ
ਸੋ ਇਹ ਮੰਗਾਂ ਤੇ ਵਾਰ-ਵਾਰ ਇਸ ਗੱਲ ਨੂੰ ਲਮਕਾਉਣ ਦੀ ਬਜਾਏ ਸਰਕਾਰ ਨੂੰ ਸਿੱਧਾ ਇਹਦੇ ਤੇ ਕਾਨੂੰਨ ਬਣਾਉਣ ਦਾ ਐਲਾਨ ਕਰਨਾ ਚਾਹੀਦਾ, ਕਾਨੂੰਨ ਬਣਾਉਣਾ ਚਾਹੀਦਾ, ਕਿਸਾਨਾਂ ਦੇ ਕਰਜ਼ੇ ਤੇ ਲਕੀਰ ਫੇਰਨੀ ਚਾਹੀਦੀ।
ਹੂੰ ਹੂੰ
ਇਹ ਜਿਹੜਾ ਲੰਮਾ ਟਾਈਮ ਪਾ ਕੇ ਕਿ ਚੋਣਾਂ ਦਾ ਬਹਾਨਾ ਬਣਾ ਲਿਆ, ਦੇਖੋ ਚੋਣਾਂ ਦੇ ਚੱਲਦੇ ਮਾਹੌਲ ਤੁਸੀਂ ਬਜਟ ਸੈਸ਼ਨ ਸੱਦ ਕੇ ਬੈਠੇ ਹੋ, ਜਿਹੜਾ ਕਿ ਕੀਤਾ ਨਹੀਂ ਜਾ ਸਕਦਾ।
ਹੂੰ
ਵੀ ਤੁਸੀਂ ਇਹ ਹੁੰਦਾ ਕਿ ਚੋਣ ਜਾਬਤਾ ਲੱਗਿਆ, ਤੁਸੀਂ ਕੋਈ ਇਦਾਂ ਦੇ ਆਫਰ ਨਾ ਦਿਓ ਜਿਹਦੇ ਕਰਕੇ ਕੋਈ ਇੱਕ ਪਾਰਟੀ ਨੂੰ ਵੋਟਾਂ ਦਾ ਫਾਇਦਾ ਹੋਵੇ, ਉਹਦੇ ਵਿੱਚ ਤੁਸੀਂ ਬਜਟ ਸੈਸ਼ਨ ਸੱਦ ਰਹੇ ਹੋ।
ਹੂੰ
ਤੇ ਜੇ ਬਜਟ ਸੈਸ਼ਨ ਹੋ ਸਕਦਾ, ਸਾਡੇ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਸੰਸਥਾ ਪਾਰਲੀਮੈਂਟ ਆ, ਉਹਦਾ ਸੈਸ਼ਨ ਹੋ ਸਕਦਾ, ਕਿਸਾਨਾਂ ਨਾਲ ਗੱਲ ਕਿਉਂ ਨਹੀਂ ਹੋ ਸਕਦੀ? ਸੋ ਇਹ ਸਿਰਫ ਇੱਕ ਜਾਣਬੁੱਝ ਕੇ ਕਿਸਾਨਾਂ ਦੇ ਸੰਘਰਸ਼ ਨੂੰ ਲੰਮਾ ਪੇਤਲਾ ਪਾਉਣ ਦੀ ਕਾਰਵਾਈ ਹੈ। ਔਰ ਮੀਟਿੰਗ ਕਰਕੇ ਵੀ ਸਿਰਫ ਉਹੀ ਉਲਝਾਈ ਗੱਲਾਂ। ਮੈਂ ਸਮਝਦਾ ਕਿ ਜਿਹੜੇ ਪ੍ਰਹਲਾਦ ਜੋਸ਼ੀ ਜੀ ਆਏ ਸੀ ਮੰਤਰੀ, ਉਹਨਾਂ ਨੇ ਉਹ ਸਿਰਫ ਇੱਕ ਸਰਕਾਰ ਦੇ ਬੁਲਾਰੇ ਵਜੋਂ ਆਏ ਸੀ।
ਹੂੰ
ਉਹਨਾਂ ਨੇ ਖੁਦ ਪੀਸੀ ਦੇ ਵਿੱਚ ਕਿਹਾ ਕਿ ਅਸੀਂ ਸਰਕਾਰ ਦੀਆਂ ਉਪਲਬਧੀਆਂ ਗਿਣਾਈਆਂ, ਜੋ ਇਸ ਵਾਰੀ ਬਜਟ 'ਚ ਰੱਖਿਆ ਉਹ ਗਿਣਾਇਆ। ਸੋ ਅਸੀਂ ਇਹ ਨਹੀਂ ਦੇਖਣਾ ਕਿ ਤੁਸੀਂ ਕੀ ਕਰਨਾ, ਇਹ ਤਾਂ ਤੁਸੀਂ ਪਹਿਲਾਂ ਵੀ ਦੱਸ ਚੁੱਕੇ ਹੋ, ਤੁਹਾਡੇ ਬਜਟ 'ਚ ਸਾਨੂੰ ਪਤਾ ਲੱਗ ਗਿਆ। ਅਸੀਂ ਤਾਂ ਇਸ ਲਈ ਤੁਹਾਡੇ ਨਾਲ ਸੰਘਰਸ਼ ਕਰ ਰਹੇ ਕਿ ਸਾਡੀਆਂ ਆਹ ਮੰਗਾਂ ਨੇ ਭਾਈ, ਦੱਸੋ ਕਰਜ਼ੇ ਤੇ ਲੀਕ ਕਦੋਂ ਮਾਰ ਰਹੇ ਹੋ, ਦੱਸੋ ਐਮਐਸਪੀ ਦਾ ਗਰੰਟੀ ਕਾਨੂੰਨ ਕਦੋਂ ਬਣਾ ਰਹੇ ਹੋ, ਦੱਸੋ ਕਿਸਾਨਾਂ ਤੇ ਮਜ਼ਦੂਰਾਂ ਦੀ ਬੁਢਾਪਾ ਪੈਨਸ਼ਨ ਜਿਹੜੀ ਦਸ ਹਜ਼ਾਰ ਅਸੀਂ ਮੰਗ ਰਹੇ ਹੋ ਕਦੋਂ ਲੈ ਕੇ ਆ ਰਹੇ ਹੋ, ਮਨਰੇਗਾ ਦਿਹਾੜੀ ਤੇ ਕੀ ਕਰ ਰਹੇ ਹੋ, ਬਿਜਲੀ ਸੋਧ ਬਿੱਲ ਜਿਹੜਾ ਦੋ ਹਜ਼ਾਰ ਤੇਈ ਤੁਸੀਂ ਲਾਗੂ ਕਰਤਾ ਜਿਹਦੇ ਨਾਲ ਸਾਰੀ ਬਿਜਲੀ ਪ੍ਰਾਈਵੇਟ ਸੈਕਟਰ ਕੋਲ ਚਲੀ ਜਾਣੀ, ਉਹਨਾਂ ਦੇ ਹੱਥ ਚਲੀ ਜਾਣੀ, ਉਹਨੂੰ ਕਦੋਂ ਰੱਦ ਕਰ ਰਹੇ ਹੋ ਜਾਂ ਉਹਨੂੰ ਕਿਵੇਂ ਠੀਕ ਕਰ ਰਹੇ ਹੋ? ਸੋ ਇਹ ਸਾਰੀਆਂ ਮੰਗਾਂ ਤੇ ਲੈ ਕੇ ਸਾਡੀ ਡਿਸਕਸ਼ਨਾਂ ਓਪਨ ਹੋ ਚੁੱਕੀਆਂ ਨੇ, ਸਰਕਾਰ ਸਿਰਫ ਅੱਗੇ ਚਲਾ ਰਹੀ ਹੈ।
ਕੀ ਪ੍ਰਧਾਨ ਜੀ, ਜਿਹੜੀ ਸਰਕਾਰ ਆ, ਕੇਂਦਰ ਸਰਕਾਰ ਆ, ਉਹ ਐਮਐਸਪੀ ਦੀ ਜਿਹੜੀ ਮੰਗ ਆ ਉਹਨੂੰ ਮੰਨਣਾ ਨਹੀਂ ਚਾਹੁੰਦੀ ਜਾਂ ਕੇਂਦਰ ਸਰਕਾਰ ਕੋਲੇ ਕੋਈ ਯੋਗਤਾ ਹੀ ਨਹੀਂ, ਉਹ ਮੰਗ ਪੂਰੀ ਨਹੀਂ ਕਰ ਸਕਦੀ?
ਨਹੀਂ ਨਹੀਂ ਨਹੀਂ, ਦੇਖੋ, ਸਾਰਾ ਕੁਝ ਹੈਗਾ।
ਹੂੰ
ਅਸਲ 'ਚ ਇਹ ਜਿਹੜਾ ਮਸਲਾ ਡ- ਜਿਹੜੀ ਐਮਐਸਪੀ ਦਾ ਜਿਹੜਾ ਹੈਗਾ, ਇਹ W T O ਦੇ ਨਾਲ ਜੁੜਿਆ ਹੋਇਆ।
ਹੂੰ
W T O ਜਿਹੜੀ ਵਿਸ਼ਵ ਵਪਾਰ ਸੰਸਥਾ ਹੈ, ਜਿਹਨੇ ਸਾਰੀ ਦੁਨੀਆ ਨੂੰ ਬੰਨ ਰੱਖਿਆ ਕਿ ਸਾਡੇ ਮੁਤਾਬਕ ਚੱਲੋ, ਉਹ ਉਹਦੀ ਉਹਦੇ ਥੱਲੇ ਲੱਗੀ ਹੋਈ ਹੈ ਭਾਰਤ ਦੀ ਸਰਕਾਰ।
ਹੂੰ ਹੂੰ
ਉਹ ਜਿਹੜੇ ਸਮਝੌਤੇ ਉਹਨਾਂ ਨੇ ਕੀਤੇ, ਉਹਦੇ ਥੱਲੇ ਲੱਗੀ ਹੋਈ, ਜਿਹੜੀ ਕਹਿੰਦੇ ਕਿ ਭਾਰਤ ਦੇ ਕਿਸਾਨਾਂ ਦੀਆਂ ਖ- ਸਰਕਾਰੀ ਖਰੀਦ ਬੰਦ ਕਰੋ, ਇਹਨਾਂ ਨੂੰ ਐਮਐਸਪੀ ਤੇ ਜਿਹੜਾ ਸਬਸਿਡੀਆਂ ਤੁਸੀਂ ਦਿੰਦੇ ਹੋ ਨਾਲ, ਇਹ ਬੰਦ ਕਰ ਦਿਓ।
ਹੂੰ ਜੀ।
ਔਰ ਜਿਹੜੀ ਦੇਸ਼ ਦੇ ਇਹ- ਇਹ ਅੱਗੇ ਤਾਂ ਹੁੰਦਾ ਸੀ ਇੱਕ ਦੇਸ਼ ਇੱਕ ਮੰਡੀ, ਹੁਣ ਕਹਿੰਦੇ ਇੱਕ ਪ੍ਰਿਥਵੀ ਇੱਕ ਭਵਿੱਖ ਇੱਕ ਮੰਡੀ, ਕਿ ਸਾਰੀ ਪ੍ਰਿਥਵੀ ਨੂੰ ਇੱਕ ਮੰਡੀ ਬਣਾ ਦਿਓ, ਸਾਰੀ ਦੁਨੀਆ ਨੂੰ, ਔਰ ਸੁੱਟ ਦੋ, ਜਿਹੜਾ ਤਗੜਾ ਹੋ ਅੱਗੇ ਲੰਘ ਜੂ।
ਹੂੰ। ਜੀ। ਹੂੰ। ਹੂੰ।
ਹੁਣ ਇੱਕ ਪਾਸੇ ਸਾਡੇ ਪੰਜਾਬ ਦਾ ਦੋ ਏਕੜ ਖੇਤੀ ਵਾਲਾ ਕਿਸਾਨ, ਇੱਕ ਪਾਸੇ ਦੋ ਹਜ਼ਾਰ ਪੰਜ ਏਕੜ ਦੇ ਹਜ਼ਾਰ ਦੇ ਫਾਰਮ ਵਾਲਾ ਕਿਸਾਨ, ਪੰਜ ਪੰਜ ਹਜ਼ਾਰ ਕਿੱਲਿਆਂ ਦੇ ਫਾਰਮ ਵਾਲਾ ਕਿਸਾਨ, ਉਹਦੇ ਨਾਲ ਸਾਡਾ ਕਿਸਾਨ ਮੁਕਾਬਲਾ ਨਹੀਂ ਕਰ ਸਕਦਾ।
ਹੂੰ। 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 ਜੀ।
ਸੋ ਇਹ ਜਿਹੜਾ ਅਹ, ਫੈਸਲਾ ਹੈਗਾ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣ ਦਾ, ਇਹ ਵਿਸ਼ਵ ਵਪਾਰ ਸੰਸਥਾ ਦੇ ਨਾਲ ਜੁੜਿਆ ਹੋਇਆ ਹੈ।
ਹੂੰ। ਹੂੰ।
ਜਿੰਨਾ ਚਿਰ ਸਾਡੇ ਭਾਰਤ ਦੀ ਸਰਕਾਰ ਉਹਨਾਂ ਨੂੰ ਉਹਨਾਂ ਨੂੰ ਹੱਥ ਵਿਖਾ ਕੇ ਬਾਹਰ ਨਹੀਂ ਆਉਂਦੀ ਵਿਸ਼ਵ ਵਪਾਰ ਸੰਸਥਾ ਤੋਂ, ਓਨਾ ਚਿਰ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਜਿਹੜਾ ਉਹ ਨਾਮੁਮਕਿਨ ਹੈਗਾ। ਸੋ ਉਹਦੇ ਲਈ ਲੜਾਈ ਅਸੀਂ ਲਗਾਤਾਰ ਕਰ ਰਹੇ ਹਾਂ ਕਿ ਜੇਕਰ ਤੁਸੀਂ ਅਹ, ਚਾਹੁੰਦੇ ਹੋ ਕਿ ਅਨਾਜ ਕੋਈ ਵੀ ਖਰੀਦੇ, ਕੋਈ ਕੰਪਨੀ ਖਰੀਦ ਲੇ, ਕਿਸੇ ਕੰਪਨੀ ਨੂੰ ਵੇਚਣਾ ਹੀ ਚਾਹੁੰਦੇ ਹੋ, ਤਾਂ ਘੱਟੋ ਘੱਟ ਕਿਸਾਨ ਦੇ ਹਿੱਤ ਜਿਹੜੇ ਨੇ ਉਹ ਸੁਰੱਖਿਅਤ ਕੀਤੇ ਜਾਣ, ਉਹਦੀ ਫਸਲ ਦੀ ਵਿਕਣ ਦੀ, ਉਹਦੇ ਪੂਰੇ ਭਾਅ ਦੀ, ਉਹਦੇ ਪੈਸੇ ਮਿਲਣ ਦੀ ਗਰੰਟੀ ਦਾ ਕਾਨੂੰਨ ਹੋਵੇ, ਤਾਂ ਕਿ ਕੋਈ ਵੀ ਕੰਪਨੀ, ਕੋਈ ਵੀ ਪ੍ਰਾਈਵੇਟ ਬੰਦਾ ਉਹਦੇ ਜਿਹੜਾ ਉਹਦਾ ਹੱਕ ਨਾ ਮਾਰ ਸਕੇ।
ਹੂੰ। ਜੀ। ਹੂੰ। ਹੂੰ।
ਸੋ ਇਹਦੇ ਲਈ ਸਰਕਾਰ ਦੇ ਉੱਤੇ ਸੰਘਰਸ਼ ਕਰ ਰਹੇ, ਪਰ ਸਰਕਾਰ ਨੇ ਤਾਂ ਨਵਾਂ ਜਿਹੜਾ ਖੇਤੀ ਨੀਤੀ ਇੱਕ ਬਣਾ ਕੇ, ਅਹ, ਕੌਮੀ ਖੇਤੀ ਨੀਤੀ ਬਣਾ ਕੇ ਪੇਸ਼ ਕਰਤੀ।
ਹੂੰ।
ਪਿਛਲੇ ਅੰਦੋਲਨ ਵੇਲੇ ਅਸੀਂ ਇਹ ਕਹਿੰਦੇ ਰਹੇ ਕਿ ਇਹ ਸਰਕਾਰ ਕਾਨੂੰਨ ਨਹੀਂ ਬਣਾ ਸਕਦੀ ਕੇਂਦਰ ਦੀ, ਕਿਉਂਕਿ ਖੇਤੀ
ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਖੇਤੀ ਖਰੜਾ ਆਇਆ, ਜਿਹਨੂੰ ਕੌਮੀ ਖਰੜਾ ਕਹਿੰਦੇ, ਖੇਤੀ ਕੌਮੀ ਖਰੜਾ ਕਹਿੰਦੇ ਨੇ, ਕਿ ਜਦੋਂ ਜਿਹੜੇ ਪ੍ਰਹਲਾਦ ਜੋਸ਼ੀ ਉੱਥੇ ਮੀਟਿੰਗ ਕਰਨ ਆਏ ਤੇ ਉਹਨਾਂ ਨਾਲ ਚਰਚਾ ਨਹੀਂ ਕੀਤੀ ਗਈ ਵੀ ਜਿਹੜਾ ਤੁਸੀਂ ਨਵਾਂ ਕਾਨੂੰਨ ਲੈ ਕੇ ਆਏ ਹੋ ਖੇਤੀ ਖਰੜਾ, ਇਹ ਰੱਦ ਕਰੋ?
ਦੇਖੋ, ਇਹਦੇ ਬਾਰੇ ਤਾਂ ਜਿਹੜੇ ਆਗੂ ਗਏ ਨੇ, ਕਿਉਂਕਿ ਦੇਸ਼ 'ਚ ਤਿੰਨ ਤਰ੍ਹਾਂ ਦੇ ਮੋਰਚੇ ਨੇ, ਦੋ ਮੋਰਚਿਆਂ ਨਾਲ ਮੀਟਿੰਗ ਹੋਈ ਹੈ, ਉਹਨਾਂ ਨੇ ਜੋ ਪੀਸੀ 'ਚ ਰੱਖਿਆ ਉਹਨਾਂ ਨੇ ਗੱਲ ਰੱਖੀ ਵੀ ਹੈ।
ਜੀ। ਹੂੰ।
ਉਹਦੇ ਇਲਾ- ਇਲਾਵਾ ਸੰਯੁਕਤ ਕਿਸਾਨ ਮੋਰਚਾ ਵੀ ਲੜ ਰਿਹਾ। ਹੁਣ ਪੰਜ ਤਰੀਕ ਨੂੰ, ਪੰਜ ਮਾਰਚ ਤੋਂ ਚੰਡੀਗੜ੍ਹ 'ਚ, ਅਹ, ਚੰਡੀਗੜ੍ਹ 'ਚ ਨਹੀਂ, ਪੂਰੇ ਸੂਬਿਆਂ ਦੀਆਂ ਰਾਜਧਾਨੀਆਂ ਦੇ ਸਮੇਤ ਚੰਡੀਗੜ੍ਹ ਮੋਰਚੇ ਸ਼ੁਰੂ ਹੋਏ ਨੇ।
ਜੀ।
ਪੰਜਾਬ 'ਚ ਪੱਕਾ ਮੋਰਚਾ ਲੱਗ ਰਿਹਾ ਚੰਡੀਗੜ੍ਹ ਦੇ ਵਿੱਚ।
ਹੂੰ।
ਉਹਦਾ ਕਾਰਨ ਹੈ ਕਿ ਅਸੀਂ ਤਾਂ ਖੇਤੀ ਕਾਨੂੰਨਾਂ ਦੇ ਜੋ ਰੱਦ ਕਰਾਏ ਨੇ, ਉਸ ਤੋਂ ਬਾਅਦ ਅਸੀਂ ਕਰਜ਼ੇ ਦੀ ਲਕੀਰ ਮਾਰਨ ਦੀ ਮੰਗ ਕਰ ਰਹੇ ਹਾਂ, ਐਮਐਸਪੀ ਦਾ ਗਰੰਟੀ ਕਾਨੂੰਨ ਮੰਗ ਰਹੇ ਹਾਂ।
ਹੂੰ।
ਔਰ ਔਰ ਅਸੀਂ ਕਿਹਾ ਵੀ ਕਿ ਖੇਤੀ ਜਿਹੜੀ ਉਹ ਸੂਬਿਆਂ ਦੇ ਅਧਿਕਾਰ ਖੇਤਰ 'ਚ ਆ, ਤੁਸੀਂ ਨਹੀਂ ਬਣਾ ਸਕਦੇ।
ਜੀ। ਹੂੰ।
ਤੇ ਚਾਹੀਦਾ ਤੇ ਇਹ ਸੀ ਵੀ ਕੋਈ ਸੂਬਾ, ਸਾਡਾ ਸੂਬਾ ਜਾਂ ਦੂਜੇ ਸੂਬੇ ਵੀ ਆਪਣੇ ਹਿਸਾਬ ਨਾਲ ਜੋ ਉਸ ਦੀਆਂ ਲੋਕਲ ਲੋੜਾਂ ਨੇ, ਜੋ ਧਰਾਤਲ ਤੇ ਉਹਦੀ ਸੱਚਾਈ ਹੈ, ਉਹਦੇ ਹਿਸਾਬ ਨਾਲ ਖੇਤੀ ਨੀਤੀ ਬਣਾ ਕੇ ਸਰਕਾਰ ਨੂੰ ਭੇਜਣ ਕਿ ਆਹ ਸਾਡੇ ਸੂਬੇ 'ਚ ਲਾਗੂ ਹੋਣੀ ਚਾਹੀਦੀ ਹੈ, ਕਿਉਂਕਿ ਭਾਰਤ ਅੱਡ ਅੱਡ ਸੂਬਿਆਂ ਦਾ ਸਿਸਟਮ ਹੈਗਾ।
ਹੂੰ। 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 ਹੂੰ।
ਪਰ ਸਾਡੇ ਦੇਸ਼ ਦੀ ਸਰਕਾਰ ਨੇ ਇੱਕ ਆਪਣੇ ਵੱਲੋਂ ਕਾਰਪੋਰੇਟ ਪੱਖੀ ਖੇਤੀ ਨੀਤੀ ਖਰੜਾ ਬਣਾ ਕੇ ਜਿਸ 'ਚ ਉਹਨਾਂ ਨੇ ਕਿਹਾ ਕਿ ਜਿਹੜਾ ਖ- ਫਸਲ ਉਹ ਆਨਲਾਈਨ ਵੇਚੀ ਜਾ ਸਕਦੀ ਆ, ਉਹ ਮੰਡੀ ਦੇ ਬਦਲੇ ਖੇਤ ਚੋਂ ਵੇਚੀ ਜਾ ਸਕਦੀ ਆ, ਉਹ ਕੋਈ ਗੁਜਰਾਤ ਬੈਠਾ ਜਾਂ ਕੋਈ ਕਲਕੱਤੇ ਬੈਠਾ ਬੰਦਾ ਵੀ ਤੁਹਾਡੇ ਤੋਂ ਖਰੀਦ ਸਕਦਾ। ਤਾਂ ਉਹ ਜਿਹੜੇ ਕਿਸਾਨ ਦੇ ਹਿੱਤ ਸੀਗੇ ਸੁਰੱਖਿਅਤ ਹੋਣ ਦੀ ਬਜਾਏ ਹੋਰ ਜਿਹੜਾ ਖਤਰੇ 'ਚ ਪੈ ਗਏ ਨੇ। ਤਾਂ ਉਹ ਖੇਤੀ ਉਹ ਕਾਨੂੰਨ ਲਾਗੂ ਕਰਨ ਲਈ ਸੂਬਿਆਂ ਦੀ ਸਰਕਾਰਾਂ ਨੂੰ ਕੇਂਦਰ ਸਰਕਾਰ ਨੇ ਕਿਹਾ, ਜਿਹਦੇ ਖਿਲਾਫ ਆਪਾਂ ਲੜ ਰਹੇ ਹਾਂ। ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਵੀ ਧਰਨਾ ਲੱਗ ਰਿਹਾ, ਦੂਜੇ ਸੂਬਿਆਂ 'ਚ ਵੀ ਲੱਗ ਰਿਹਾ ਕਿ ਸੂਬਿਆਂ ਦੀ ਸਰਕਾਰਾਂ ਇਸ ਖੇਤੀ ਨੀਤੀ ਜਿਹੜਾ ਕੌਮੀ ਖਰੜਾ ਆਇਆ ਇਹਨੂੰ ਰੱਦ ਕਰਨ, ਕਿਉਂਕਿ ਇਹ ਪਿਛਲੇ ਤਿੰਨ ਖੇਤੀ ਕਾਨੂੰਨਾਂ ਨਾਲੋਂ ਵੀ ਜ਼ਿਆਦਾ ਖਤਰਨਾਕ ਆ। ਇਹਨੂੰ ਤਿੰਨ ਇਨ ਇੱਕ ਕਹਿ ਸਕਦੇ ਆ, ਕਿਉਂਕਿ ਉਹ ਪਿਛਲੇ ਕਾਨੂੰਨ ਸੀ ਵੀ ਮੰਡੀ 'ਚ ਪ੍ਰਾਈਵੇਟ ਮੰਡੀ ਲਿਆਉਣੀ, ਠੇਕਾ ਖੇਤੀ ਲਿਆਉਣੀ ਤੇ ਜਮਾਖੋਰੀ ਸੋਧ ਕਾਨੂੰਨ। ਇਹ ਇੱਕੋ ਕਾਨੂੰਨ ਜਿਹੜਾ, ਕਿਉਂਕਿ ਜਦੋਂ ਪ੍ਰਾਈਵੇਟ ਬੰਦਾ ਖਰੀਦ ਕੇ ਲੈ ਜਾਊਗਾ ਤਾਂ ਉਹਨੇ ਜਮ੍ਹਾਂ ਵੀ ਕਰ ਲੈਣਾ, ਉਹ ਸਿੱਧਾ ਜਦੋਂ ਤੁਹਾਡੇ ਖੇਤ ਚੋਂ ਘਰ ਚੋਂ ਖਰੀਦ ਲੂਗਾ, ਉਹ 'ਚ ਸਰਕਾਰੀ ਮੰਡੀ ਵੀ ਖਤਮ ਹੋਣੀ ਆ, ਉਹ ਆਨਲਾਈਨ ਤੁਹਾਡੇ ਨਾਲ ਕੰਟਰੈਕਟ ਵੀ ਕਰ ਲੂਗਾ। ਸੋ ਇਹ ਤਿੰਨ ਇਨ ਇੱਕ ਜਿਹੜਾ ਨਵਾਂ ਕਾਨੂੰਨ ਇਹਨੇ ਸਾਰਾ ਕੁਝ ਖਤਮ ਕਰਨਾ। ਇਹਦੇ ਲਈ ਸੂਬਿਆਂ ਦੇ ਸਰਕਾਰਾਂ ਦੇ ਖਿਲਾਫ ਆਪਾਂ ਇਹ ਜਿਹੜੇ ਮੋਰਚੇ ਲਾਏ ਹੋਏ ਨੇ ਪਲੱਸ ਸੈਂਟਰ ਦੇ, ਇਹ ਪੰਜ ਮਾਰਚ ਨੂੰ ਜਿਹੜਾ ਮੋਰਚਾ ਲਾ ਰਹੇ ਵੀ ਜਿਹੜੇ ਨਵੀਂ ਕੌਮੀ ਖੇਤੀ ਨੀਤੀ ਹੈ ਖਰੜਾ ਬਿਲਕੁਲ ਰੱਦ ਕੀਤਾ ਜਾਵੇ, ਜਿਹੜੀਆਂ ਕਿਸਾਨਾਂ ਦੀਆਂ ਪਹਿਲੀਆਂ ਮੰਗਾਂ ਨੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ, ਕਰਜ਼ੇ ਤੇ ਲਕੀਰ ਫੇਰਨਾ ਔਰ ਬਾਕੀ ਸਾਰੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ।
ਜਿਵੇਂ ਆਪਾਂ ਕਿਸਾਨਾਂ ਦੀ ਗੱਲ ਕਰ ਲਈਏ, ਜਿਵੇਂ ਖਨੌਰੀ ਤੇ ਸ਼ੰਭੂ ਮੋਰਚਾ ਲੱਗਾ ਪਹਿਲਾਂ ਇੱਕ ਖਬਰ ਆਈ, ਕਹਿੰਦੇ ਵੀ ਜਿਹੜਾ ਖਨੌਰੀ ਮੋਰਚਾ, ਸ਼ੰਭੂ ਮੋਰਚਾ, ਉਹ ਐਸਕੇਐਮ ਨਾਲ ਏਕਤਾ ਕਰਨ ਬਾਰੇ ਸੋਚੂਗਾ ਕੀ ਹੁਣ ਉਹਨਾਂ ਨੇ ਐਸਕੇਐਮ ਨਾਲ ਏਕਤਾ ਕਰ ਲਈ?
ਜੀ, ਜੀ। ਦੇਖੋ, ਏਕਤਾ ਦਾ ਪ੍ਰੋਸੈਸ ਚੱਲਿਆ ਪਿਛਲੇ ਸਮੇਂ ਜਦੋਂ ਅਸੀਂ ਤਿੰਨ ਮੋਰਚੇ ਅੱਡ ਅੱਡ ਬਣੇ ਆ ਤਾਂ ਉਹਦੇ ਚੋਂ ਅਸੀਂ ਸਬਕ ਵੀ ਸਿੱਖੇ ਨੇ, ਸਾਰਿਆਂ ਨੇ ਸਿੱਖੇ ਨੇ, ਸਮੇਤ ਸਾਡੇ ਸਭ ਨੇ ਸਿੱਖੇ ਨੇ, ਔਰ ਇਹ ਚੀਜ਼ ਸਾਰੇ ਸਮਝ ਗਏ ਨੇ ਕਿ ਏਕਤਾ ਕੀਤੇ ਬਿਨਾਂ ਕਿਸਾਨੀ ਦਾ ਭਲਾ ਨਹੀਂ ਹੋ ਸਕਦਾ। ਜਿਹਦੇ ਚੋਂ ਅਸੀਂ ਮੋਗਾ ਜਿਹੜੀ ਰੈਲੀ ਹੋਈ ਸੰਯੁਕਤ ਕਿਸਾਨ ਮੋਰਚੇ ਦੀ, ਉਹਦੇ ਚ ਲੱਖਾਂ ਦੇ ਇਕੱਠ ਦੇ ਵਿੱਚ ਏਕਤਾ ਮਤਾ ਪਾਇਆ, ਜਿਹੜਾ ਅਸੀਂ ਖਨੌਰੀ ਵੀ ਲੈ ਕੇ ਗਏ, ਸ਼ੰਭੂ ਵੀ ਲੈ ਕੇ ਗਏ। ਉਸ ਤੋਂ ਬਾਅਦ ਜੰਡਿਆਲਾ ਗੁਰੂ ਦੇ ਵਿੱਚ ਜਿਹੜਾ ਕਿਸਾਨ ਮਜ਼ਦੂਰ ਮੋਰਚਾ, ਜੈ ਕਿ ਸਰਵਣ ਪੰਧੇਰ ਉਹਨਾਂ ਵਾਲਾ ਮੋਰਚਾ, ਉਹਨਾਂ ਨੇ ਵੱਡੀ ਹਜ਼ਾਰਾਂ ਦੇ ਵੱਡੀ ਇਕੱਠ ਕੀਤਾ, ਉਹਨਾਂ ਨੇ ਵੀ ਏਕਤਾ ਦਾ ਮਤਾ ਪਾਇਆ। ਖਨੌਰੀ ਤੇ ਵੀ ਇਸ ਦੀ ਚਰਚਾ ਹੋਈ। ਪਿਛਲੀ ਜਿਹੜੀ ਬਾਰਾਂ ਤਰੀਕ ਨੂੰ ਮੀਟਿੰਗ ਹੋਈ ਆ, ਉਹਦੇ ਵਿੱਚ ਲਗਭਗ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਦੀ ਜਿਹੜੀ ਸਹਿਮਤੀ ਬਣ ਗਈ ਆ, ਪਰ ਉਸ ਦਿਨ ਖਨੌਰੀ ਬਾਰਡਰ ਤੇ ਪੰਚਾਇਤ ਹੋਣ ਕਰਕੇ ਉਹਨਾਂ ਨੇ ਇਸ ਦਾ ਸਪਸ਼ਟੀਕਰਨ ਲਿਖਤੀ ਭੇਜਿਆ ਸੀ ਕਿ ਅੱਜ ਅਸੀਂ ਬਿਜੀ ਆ, ਤੁਸੀਂ ਇੱਕ ਵਾਰੀ ਗੱਲਬਾਤ ਕਰੋ, ਅਗਲੀ ਮੀਟਿੰਗ ਰੱਖੋ, ਅਸੀਂ ਵੀ ਸ਼ਾਮਲ ਹੋਵਾਂਗੇ, ਕਿਉਂਕਿ ਅਸੀਂ ਵੀ ਏਕਤਾ ਚਾਹੁੰਦੇ ਹਾਂ। ਸੋ ਏਕਤਾ ਦਾ ਪ੍ਰੋਸੈਸ ਚੱਲ ਰਿਹਾ, ਸਾਰੇ ਪੋਜ਼ਿਟਿਵ ਨੇ। ਜਲਦ ਜਿਹੜੀ ਏਕਤਾ ਹੋਵੇਗੀ, ਚਾਹੇ ਤਾਲਮੇਲ ਵੀ ਏਕਤਾ ਹੋਵੇ, ਚਾਹੇ ਕਿਸੇ ਮੁੱਦੇ ਦੇ ਆਧਾਰ ਤੇ ਏਕਤਾ ਹੋਵੇ, ਏਕਤਾ ਕਰਕੇ ਜਿਹੜਾ ਵੱਡੀਆਂ ਕੰਪਨੀਆਂ ਜਿਹੜੀਆਂ ਕੰਪਨੀਆਂ ਜਿਹੜੀ ਪ੍ਰਸਤ ਸਰਕਾਰ ਹੈਗੀ ਇਹਨੂੰ ਹਰਾਇਆ ਜਾ ਸਕਦਾ ਤੇ ਕਿਸਾਨਾਂ ਪੱਖੀ ਕਾਨੂੰਨ ਬਣਾਏ ਜਾ ਸਕਦੇ। ਸੋ ਏਕਤਾ ਦਾ ਅਮਲ ਜਿਹੜਾ ਬੜੇ ਪੋਜ਼ਿਟਿਵ ਤਰੀਕੇ ਨਾਲ ਚੱਲ ਰਿਹਾ।
ਜਿਹੜਾ ਉਹ ਲੱਗਣ ਜਾ ਰਿਹਾ ਮੋਰਚਾ, ਉਹਦੇ ਬਾਰੇ ਵੀ ਗੱਲ ਕੀਤੀ ਤੇ ਜਿਹੜੇ ਮੁਜ਼ਾਹਰੇ ਨੇ ਉਹਨਾਂ ਬਾਰੇ ਵੀ ਦੱਸਿਆ ਵੀ ਮੁਜ਼ਾਹਰੇ ਕਿਹਨਾਂ ਨੂੰ ਕਿਹਾ ਜਾਂਦਾ ਸੀ। ਵੱਡੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ। ਮਹਿਮਾ ਸਾਹਿਬ, ਤੁਹਾਡੀ ਬਹੁਤ ਮਿਹਰਬਾਨੀ।
ਸ਼ੁਕਰੀਆ ਜੀ ਸਾਰੇ ਵੀਰਾਂ ਨੂੰ, ਔਰ ਮੈਂ ਫਿਰ ਇੱਕ ਵਾਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਕਾਰਪੋਰੇਟ ਕੰਪਨੀਆਂ ਜਿਹੜੀਆਂ ਸਾਡੇ ਮੁਲਕ ਦੀ ਜ਼ਮੀਨ ਖੋਹਣਾ ਚਾਹੁੰਦੀਆਂ ਨੇ, ਇਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪਊਗਾ, ਕਿਉਂਕਿ ਕਿਸਾਨ ਦੇ ਉੱਤੇ ਹੀ ਸਾਡੇ ਸਾਰਾ ਪੰਜਾਬ ਦਾ ਔਰ ਦੇਸ਼ ਦਾ ਸਮਾਜ ਟਿਕਿਆ ਹੋਇਆ ਹੈ, ਚਾਹੇ ਮਜ਼ਦੂਰ ਹੋਣ, ਚਾਹੇ ਛੋਟੇ ਦੁਕਾਨਦਾਰ ਹੋਣ, ਚਾਹੇ ਛੋਟੇ ਵਪਾਰੀ ਹੋਣ। ਸੋ ਸਾਰਿਆਂ ਨੂੰ ਇਕਜੁੱਟ ਹੋ ਕੇ ਕਾਰਪੋਰੇਟ ਦੇ ਖਿਲਾਫ ਲੜਨਾ ਚਾਹੀਦਾ। ਧੰਨਵਾਦ।